ਹਾਂ,
ਹੱਥ ਮੇਰੇ ਇਸ ਉਂਗਲ ਦੇ ਵਿੱਚ ਪੈ ਗਿਆ ਜਨਾਬ, ਜ਼ਿਆਦਾ ਚੱਲ ਇਹਦੇ ਲਪੇਟ ਲਾ।
ਇੱਕ ਮਿੰਟ। ਅੱਛਾ, ਇਹ ਅ, ਪਹਿਲਾਂ ਤਾਂ ਇਹ ਤਾਂ ਦੱਸੋ ਵੀ ਕਿਵੇਂ ਵੀ ਮਤਲਬ ਤੁਸੀਂ ਕਹਿੰਦੇ ਇਹ ਬਾਲ ਦੇ ਨਾਲ ਇਹ ਨਗ ਅ, ਅਸਲੀ ਹੈ ਕਿ ਨਕਲੀ ਪਤਾ ਲੱਗ ਜਾਂਦਾ ਹੈ। ਜਿਵੇਂ ਤੁਸੀਂ ਬਾਲ ਲੈ ਲਿਆ, ਠੀਕ ਆ, ਬਾਲ ਨੂੰ ਇਦਾਂ ਲਪੇਟ ਲੈਣਾ ਇਹਦੇ ਨਾਲ।
ਹਾਂ, ਇਹਦੇ ਨਾਲ ਲਪੇਟ ਲੈਣਾ ਹੈ, ਫਿਰ ਇਹਨੂੰ ਦੇਖ ਲੈਣਾ ਹੈ। ਅਗਰ ਵਾਲ ਜਲ ਗਿਆ ਤਾਂ ਚੀਜ਼ ਨਕਲੀ, ਅਗਰ ਨਾ ਜਲਿਆ ਤਾਂ ਫਿਰ ਇਹ ਚੀਜ਼ ਅਸਲੀ ਹੈ ਜਨਾਬ।
ਹੂੰ ਅਸ ਲਪੇਟ ਲਿਆ ਇਹ ਕੱਸ ਕੇ।
ਇਹ ਤਾਂ ਕਸ ਕਲਾ
ਹਾਂ, ਦਿਖਾਇਓ, ਨੇੜੇ ਤੇ ਦਿਖਾਇਓ ਕਾਲੇ।
ਕਸ ਲਾ ਵਾਲ।
ਹਾਂ, ਕਸਿਆ ਹੋਇਆ ਬਿਲਕੁਲ। ਹਾਂ ਯਾਰ, ਜਲਿਆ ਨਹੀਂ ਹੈਗਾ ਕਾਲੇ, ਦੇਖੋ ਬਿਲਕੁਲ ਸਹੀ ਸਹੀ ਹੈ ਬਿਲਕੁਲ। ਦੁਬਾਰਾ ਲਾਇਓ। ਹਾਂ,
ਹੱਥ ਮੇਰੇ ਵੀ ਜਲ ਗਏ,
ਪਰ ਬਾਲ ਦੋਸਤੋ ਉਵੇਂ ਦਾ ਉਵੇਂ ਹੀ ਆ। ਲੋ ਮੈਂ ਤੁਹਾਨੂੰ ਬਾਲ ਦਿਖਾਉਣਾ ਏ ਨਜ਼ਦੀਕ ਤੋਂ, ਬਾਲ ਉਵੇਂ ਦਾ ਉਵੇਂ ਹੀ ਆ, ਇਹਦੀ ਇਹੀ ਪਛਾਣ।
ਕੋਈ ਦਿੱਕਤ ਇਹਦੀ ਇਹੀ ਪਛਾਣ ਆ, ਹੋਰ ਕੋਈ ਪਛਾਣ ਨਹੀਂ। ਬਸ
ਅੱਛਾ, ਇਹ ਰਾਸ਼ੀ ਦੇ ਹਿਸਾਬ ਨਾਲ ਤੁਸੀਂ ਦੇਖੋ, ਤੁਸੀਂ ਵੇਚਦੇ ਆ, ਤੁਸੀਂ ਇਹਦੇ ਰਾਸ਼ੀ ਦੇ ਹਿਸਾਬ ਨਾਲ ਦਿੰਦੇ ਆ।
ਹਾਂ, ਰਾਸ ਰਾਸ਼ੀ ਦੇ ਹਿਸਾਬ ਨਾਲ, ਰਾਸ਼ੀ ਦੇ ਹਿਸਾਬ ਨਾਲ
ਆ ਤੁਹਾਨੂੰ ਪਤਾ ਹੁੰਦਾ ਕਿਹੜੇ ਬੰਦੇ ਨੂੰ ਕਿਹੜਾ ਨਗ ਅ, ਮਤਲਬ ਫਿੱਟ ਆਊਗਾ, ਸੂਟ ਕਰੂਗਾ।
ਸੂਟ ਕਰਦਾ, ਫਿੱਟ ਬੈਠਦਾ, ਅਸੀਂ ਇਹਨੂੰ ਆਪ ਦਾ
ਤੇ ਉਹਦਾ ਕੋਈ ਹੋਰ ਤਰੀਕਾ ਹੈਗਾ ਜਾਂਚਣ ਦਾ ਵੀ ਕਿ ਮੇਰੇ ਜਿਵੇਂ ਮੇਰੀ ਰਾਸ਼ੀ ਕੁੰਭ ਆ, ਮੇਰੀ ਕੁੰਭ ਰਾਸ਼ੀ ਨੂੰ ਕਿਵੇਂ ਜਾਂਚਿਆ ਜਾਊਗਾ, ਪਰਖਿਆ ਜਾਊਗਾ?
ਕੁੰਭ ਰਾਸ਼ੀ ਹੈ ਨਾ, ਇੱਕ ਮਿੰਟ ਐ ਲੋ, ਥੋੜਾ ਸਾ ਥੋੜਾ ਸਪਰੇ ਨੂੰ ਹੋ ਜਾਏ ਜਨਾਬ, ਥੋੜਾ ਸਾ
ਹਾਂਜੀ ਹਾਂਜੀ ਹਾਂਜੀ, ਲਓ ਲਓ ਸਰ, ਚੰਗੀ ਤਰ੍ਹਾਂ ਬੈਠੋ।
ਐ ਲੋ, ਕੋਈ ਦਿੱਕਤ ਨਹੀਂ, ਲਾ।
ਹਾਂ, ਠੀਕ ਹੈ।
ਤੇਰਾ ਵਜਨ ਕਿੰਨਾ ਜਨਾਬ?
ਅ, ਵਜਨ ਮੇਰੇ ਖਿਆਲ ਚ ਮੇਰਾ ਅਠਾਹਠ, ਲਾਸਟ ਚੈੱਕ ਕਰਿਆ ਤਾਂ ਅਠਾਹਠ ਦਾ।
ਹੱਥ ਕਰ ਲਾ ਆਪਣਾ ਜਨਾਬ, ਪੁੱਠਾ ਕਰ ਹਾਂ।
ਇਹ ਆਹ ਆਹ ਓਕੇ, ਥੋੜਾ ਨਾਲੇ ਕਿ- ਕਾਲੇ ਨੇੜੇ ਆ ਜਾ, ਨੇੜੇ ਤੇ ਅੰਦ- ਅੰਦਰ ਤੇ ਦਿਖਾ ਦੇ।
ਵਾਹਿਗੁਰੂ ਸਤ ਬਚਨ ਪੀਰ ਨੂੰ ਆਜਾ ਖਵਾਜਾ ਕਰ ਦੇ ਬੇੜਾ ਪਾਰ ਦੀ ਸਿਹਤ ਦੇ ਲਈ, ਘਰ ਦੇ ਲਈ, ਕਾਰੋਬਾਰ ਬਿਜ਼ਨਸ ਤੌਰ ਦੇ ਲਈ, ਤੇ ਰੁਕੇ ਕੰਮ ਦੇ ਲਈ। ਵਾਹਿਗੁਰੂ ਸਤ ਬਚਨ ਹੱਕ ਅੱਲਾ ਮਦਦ ਅੱਲਾ ਕਹਿ ਫਕੀਰ ਸੁਣੇ ਅੱਲਾ। ਵਾਹਿਗੁਰੂ ਸਤ ਬਚਨਾ। ਗੁੱਸਾ ਜ਼ਿਆਦਾ, ਮਨ ਸਾਬੇ ਜਨਾਬ ਤੁਹਾਡਾ, ਲੋਕਾਂ ਦਾ ਫਾਇਦਾ ਜ਼ਿਆਦਾ, ਆਪਣਾ ਘੱਟ, ਸੋਚ ਲੰਬੀ ਤੇਰੇ ਜਵਾਕਾਂ ਦੀ ਪੂਰੀ ਨਹੀਂ ਆਏਗੀ, ਵਿੱਚਾ ਭਾਗ ਦੌੜ ਜ਼ਿਆਦਾ ਹੈ।
ਹੂੰ ਇਹਦੇ ਚ ਇੱਕ ਇੱਕ ਚੀਜ਼ ਗਲਤ ਕਹੀ ਹੈ ਤੁਸੀਂ, ਗੁੱਸੇ ਵਾਲੀ।
ਸੋਚ। ਹਾਂਜੀ ਜਨਾਬ, ਜਦੋਂ ਵੀ ਆਏਗਾ ਇਕੱਠੀ ਆਏਗਾ ਤੈਨੂੰ ਜਨਾਬ,
ਮੇਰੇ ਚ ਗੁੱਸਾ ਨਹੀਂ ਇੰਨਾ ਹੈਗਾ। ਹਾਂ, ਪਿਛਲੇ ਸਾਲ ਆਇਆ ਤਾਂ।
ਬਸ ਤਾਂ ਫਿਰ ਤੈਨੂੰ ਕੋਈ ਏਦਾਂ ਨਹੀਂ ਆਏਗਾ, ਇਕੱਠੀ ਆਏਗਾ ਜਨਾਬ ਤੈਨੂੰ। ਵਾਹਿਗੁਰੂ ਸਤ ਬਚਨ ਪੀਰ ਨੂੰ ਆਜਾ ਖਵਾਜਾ ਕਰ ਦੇ ਬੇੜਾ ਪਾਰ। ਦੂਸਰੇ ਦਾ ਪੰਜ ਮਿੰਟ ਦੇ ਅੰਦਰ ਕੰਮ ਕਰ ਦਿੰਦੇ ਹੋ, ਖੁਦ ਦਾ ਪੰਜ ਮਹੀਨੇ ਚ ਨਹੀਂ ਬਣਦਾ ਜਨਾਬ। ਦੇ ਲਈ ਤੇਰੀ ਬਿਜ਼ਨਸ ਨੌਕਰੀ ਸਰਵਿਸ ਦੇ ਲਈ, ਤੇਰੇ ਬੱਚੇ ਦੀ ਪੜ੍ਹਾਈ ਲਿਖਾਈ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ, ਜਿੱਥੇ ਮਰਜ਼ੀ ਜਾਏ, ਜਿਸ ਬੰਦੇ ਨਾਲ ਗੱਲ ਕਰੇਗਾ ਹਾਂ ਮਿਲੇਗੀ, ਨਾ ਨਹੀਂ ਮਿਲੇਗੀ, ਜੋ ਮਰਜ਼ੀ ਖਾ ਲਈ, ਜੋ ਮਰਜ਼ੀ ਪੀ ਲਈ, ਮਤਲਬ ਚੀਜ਼ ਤਾਰ ਕੇ ਕਿਸੇ ਬੰਦੇ ਨੂੰ ਨਾ ਦੇ ਵੀ ਫਾਇਦਾ ਹੋਗਾ ਤੂੰ ਪਾਲਾ, ਫਿਰ ਤੇਰਾ ਕੋਈ ਫਾਇਦਾ ਨਹੀਂ ਕਰੇਗੀ।
ਹਾਂ, ਇਹ ਗੱਲ ਤਾਂ ਪੱਕੀ ਹੈ। ਹਾਂ, ਇਹ ਲੱਗ ਗਿਆ ਟੱਪਣ ਬਾਈ। ਹੂੰ
ਜਦ ਤੱਕ ਤੇਰੇ ਕੋਲ ਰਹੇਗਾ ਦੇਖੋ ਜਨਾਬ, ਤੇਰਾ ਫਾਇਦਾ ਕਰੇਗਾ, ਦੂਜੇ ਬੰਦੇ ਨੂੰ ਮੁੰਦੀ ਤਾਰ ਕੇ ਦੇਗਾ, ਫਿਰ ਦੂਜੇ ਬੰਦੇ ਦਾ ਫਾਇਦਾ ਕਰਨ ਲੱਗ ਜਾਏਗਾ।
ਓਕੇ।
ਹਾਂ, ਕੋਈ ਸੰਕਟ ਗਿਰਿਆਗਾ ਜਾਂ ਟੁੱਟੇਗਾ ਜਾਂ ਗੁਆਚੇਗਾ, ਤੇਰਾ ਜੀਵਨ ਬਚਾ ਦੇਗਾ, ਖੁਦ ਚਲੇ ਜਾਏਗਾ।
ਹੂੰ
ਹਾਦਸਾ ਹੋਣ ਤੋਂ ਪਹਿਲਾਂ ਦੋ ਮਿੰਟ ਪਹਿਲਾਂ ਟੁੱਟ ਜਾਏਗਾ ਤੇਰੀ ਉਂਗਲ ਦੇ ਵਿੱਚੋਂ, ਸਾਰਾ ਸੰਕਟ ਆਪਣੇ ਤੇ ਲੈ ਲੇਗਾ।
ਇਹ ਇਹਨਾਂ ਦਾ ਅਰਥ ਹੁੰਦਾ ਹੈ।
ਪਹਿਲੀ ਉਂਗਲ ਕਰ, ਪਹਿਲੀ ਉਂਗਲ ਕਰ।
ਹੂੰ
ਹੂੰ, ਦਿਲ ਦੇ ਨਰਮ ਹੋ, ਦਿਮਾਗ ਤੇ ਤੁਸੀਂ ਗਰਮ ਬੰਦੇ ਹੋ ਜਨਾਬ।
ਹੂੰ ਇਸ ਵਾਰ ਇਸ ਵਾਰ ਨਹੀਂ ਟੱਪ ਰਿਹਾ ਹੈਗਾ ਇਹ, ਇਸ ਵਾਰ ਨਹੀਂ ਟੱਪਿਆ।
ਜੋ ਗੱਲ ਕਹਿੰਦੇ ਹੋ ਮੂੰਹ ਤੇ ਕਹਿੰਦੇ ਹੋ, ਪੀਠ ਪਿੱਛੇ ਗੱਲ ਨਹੀਂ ਕਰਨੀ। ਜੋ ਗੱਲ ਕਹਿੰਦੇ ਹੋ ਮੂੰਹ ਤੇ ਕਹਿੰਦੇ ਹੋ, ਪੀਠ ਪਿੱਛੇ ਗੱਲ ਨਹੀਂ ਆਖਦੇ ਜਨਾਬ ਤੁਸੀਂ।
ਆ ਇਹ ਗੱਲ ਪੱਕੀ ਹੈ।
ਵਾਹਿਗੁਰੂ ਸਤ ਬਚਨ ਪੀਰ ਨੂੰ ਆਜਾ ਖਵਾਜਾ ਕਰ ਦੇ ਬੇੜਾ ਪਾਰਾ। ਤੇਰੇ ਬੱਚੇ ਤੇਰੇ ਲਈ ਨਾਮ ਕਮਾਣਾ ਚਾਹੁੰਦੇ ਨੇ, ਉਹਨਾਂ ਤੋਂ ਨਾਮ ਨਹੀਂ ਕਮਾਇਆ ਜਾਂਦਾ ਹੈਗਾ।
ਹਾਂ,
ਚੜਤ ਬਹੁਤ ਪਸੰਦ ਉਹਨਾਂ ਨੂੰ ਕਰਾਣੀ।
ਇਸ ਉਂਗਲ ਦੇ ਵਿੱਚ ਪੈਗਾ ਜਨਾਬ, ਜਿਆਦਾ ਚੱਲਣਾ ਤੇ ਤੇਰੇ ਪੂਰੇ ਕਾਰੋਬਾਰ ਦੇ ਅੰਦਰ ਚੱਲੇਗਾ, ਆਪਣੇ ਚਾਹੇ ਤੇਰਾ ਡਬਲ ਫਾਇਦਾ, ਤੇ ਤੇਰੀ ਸਿਹਤ ਦਾ ਫਾਇਦਾ, ਤੇਰੇ ਘਰ ਦਾ ਫਾਇਦਾ, ਤੇਰੇ ਬਿਜ਼ਨਸ ਦਾ ਫਾਇਦਾ।
ਯਾਰ ਕਮਾਲ ਕਰ ਗਿਆ ਹੈ। ਕਿੰਨੇ ਦਾ ਇਹ?
ਇਹ ਜਨਾਬ ਵੇਖੋ, ਮੂੰਹ ਮੰਗੀ ਮੌਤ ਤੱਕ ਕਿਸੇ ਬੰਦੇ ਦੀ ਵੀ ਨਹੀਂ।
ਹੂੰ
ਇਹ ਤਾਂ ਮੈਂ ਤੇਰੇ ਤੋਂ ਕਿ ਨਿਆਜ਼ ਦੇ ਪੈਸੇ ਲੈ ਰਿਹਾ, ਹਰਿਦੁਆਰ ਦੀ ਚੀਜ਼ ਹੈ, ਜਿੱਥੇ ਮਰਜ਼ੀ ਚੈੱਕ ਕਰਾ ਲੈ, ਮੈਨੂੰ ਕੋਈ ਦਿੱਕਤ ਨਹੀਂ। ਮੈਂ ਇੱਥੇ ਬੈਠਿਆ ਤੇਰੀ ਦੁਕਾਨ ਦੇ ਅੰਦਰ, ਤੈਨੂੰ ਮੈंने ਇੱਕ ਟਿੱਪ ਵੀ ਦੱਸੀ ਆ, ਤੈਨੂੰ ਚੰਗੀ ਲੱਗੀ ਆ।
ਹੂੰ ਹੂੰ ਹੂੰ
ਅਗਰ ਵਾਲ ਉਹ ਜਲ ਜਾਂਦਾ ਤਾਂ ਮੇਰੀ ਚੀਜ਼ ਨਕਲੀ ਤੇ ਤੂੰ ਵੀ ਮੈਨੂੰ ਕਹਿੰਦਾ ਵੀ ਬੰਦਾ ਫਰੋਡ ਆ।
ਹੂੰ
ਐਦਾਂ ਕੋਈ ਟਿੱਪ ਕੋਈ ਨਹੀਂ ਦੱਸ ਸਕਦਾ ਬੰਦਾ ਆਪਣੀ।
ਹੂੰ
ਇਹ ਦੇਖੋ ਚੀਜ਼ ਦੇਖੋ, ਇੱਕ ਮਿੰਟ ਮੈਂ ਤੈਨੂੰ ਦਿਖਾ ਦੇਣਾ ਜਨਾਬ। ਇੱਕ ਮਿੰਟ ਜਨਾਬ, ਤੁਹਾਡਾ ਕੀ ਨਾਮ ਆ?
ਅਹ ਇਹਨਾਂ ਦਾ ਨਾਮ ਹੈਗਾ ਜੀ ਕੁਲਵਿੰਦਰ ਸਿੰਘ।
ਇੱਕ ਮਿੰਟ ਥੋੜਾ ਸਾ ਨੂੰ ਆ ਜਾ, ਕੋਈ ਦਿੱਕਤ ਨਹੀਂ, ਵੀਡੀਓ ਚੱਲਣ ਦਾ ਕੋਈ ਦਿੱਕਤ ਨਹੀਂ, ਆਪਣਾ ਹੱਥ ਦਿਖਾਓ ਜਨਾਬ।
ਹੂੰ ਕੁਲਵਿੰਦਰ ਸਿੰਘ ਜੀ, ਹੱਥ ਅੱਗੇ ਕਰ ਦੋ।
ਮੈਨੂੰ ਮੈਂ ਤੂੰ ਅੱਛਾ, ਫਿਰ ਠੀਕ ਆ, ਫਿਰ ਠੀਕ।
ਇਹ ਵਿਸ਼ਵਾਸ ਨਹੀਂ ਰੱਖਦੇ ਹੈਗੇ ਇਸ ਚੀਜ਼ 'ਚ। ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ। ਵੈਸੇ ਇਹਦੀ ਪ੍ਰਾਈਸ ਕਿਆ ਹੈ ਲਾਸਟ ਬਸ?
ਇਹਦਾ ਪ੍ਰਾਈਸ ਜਨਾਬ ਪੰਜ ਸੌ ਦਸ ਰੁਪਏ ਦਾ ਪ੍ਰਾਈਸ ਇਸ ਚੀਜ਼ ਦਾ।
ਪੰਜ ਸੌ ਦਸ ਰੁਪਏ, ਠੀਕ ਆ।
ਹਾਂਜੀ ਜਨਾਬ।
ਨਹੀਂ ਦੇਖੋ, ਤੁਸੀਂ ਜਿਸ ਹਿਸਾਬ ਨਾਲ ਦਿਖਾਇਆ ਇਹ ਕੁਛ ਤਾਂ ਹੈ ਯਾਰ ਇਦਾਂ।
ਇਹ ਚੀਜ਼ ਅਗਰ ਵੇਖੋ ਮੇਰੇ ਜਨਾਬ, ਇਸੀ ਉਂਗਲ,
ਅੱਛਾ, ਇਹ ਉਂਗਲੀ ਦੇ ਨਾਲ ਕਨੈਕਟ ਕਰਿਆ ਏ। ਹਾਂ, ਇਹ ਇਹ ਉਂਗਲੀ ਨੂੰ ਖਾਸ ਤੌਰ ਤੇ ਇਹ ਵੀ ਕਿਹਾ ਜਾਂਦਾ ਕਿ ਇਹਦੀ ਨਸ ਦਿਲ ਤੱਕ ਜਾਂਦੀ ਹੈ, ਇਸੇ ਲਈ ਇਹਦੇ 'ਚ ਵਿਆਹ ਦੀ ਅੰਗੂਠੀ ਪਾਈ ਜਾਂਦੀ ਹੈ।
ਹਾਂ ਤੇ ਵੈਸੇ ਫਿੱਟ ਵੇਖੋ, ਕਲਾਮ ਪੜ੍ਹ ਕੇ ਮੈਂ ਦਿਆਂਗਾ, ਕਲਾਮ ਅਰਦਾਸ ਇੱਕੋ ਹੀ ਚੀਜ਼ ਆ, ਬਸ ਥੋੜਾ ਭਾਸ਼ਾ ਦਾ ਫਰਕ ਹੈ, ਗੁਰੂ ਸਾਰਾ ਤਾਂ ਇੱਕੋ ਹੀ, ਜਿੱਥੇ ਮਰਜ਼ੀ ਚਲੇ ਜਾ, ਭਲੇ ਅੱਗੇ ਮੈਂ ਜੇ ਮਰਜ਼ੀ ਜਿੱਥੇ ਮਰਜ਼ੀ ਮੇਰੀ ਚੀਜ਼ ਦਿਖਾ ਲਾ, ਅਗਰ ਮੇਰੀ ਚੀਜ਼ ਕੋਈ ਗਲਤ ਹੈ ਚੀਜ਼ ਨੂੰ ਪਾਏਗਾ ਯਾਦ ਕਰੇਗਾ ਜਨਾਬ ਆਪਣੇ ਯਾਦ
ਅੱਛਾ ਅੱਛਾ। ਹੂੰ ਹਾਂ, ਸਭ ਦਾ ਇੱਕ ਹੈ। ਬਿਲਕੁਲ ਬਿਲਕੁਲ। ਹੂੰ ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ ਬਿਲਕੁਲ ਬਿਲਕੁਲ। ਤੇ ਦੋਸਤ, ਸਭ ਨਾਲੋਂ ਪਹਿਲਾਂ ਤੇਰਾ ਬਹੁਤ ਬਹੁਤ ਧੰਨਵਾਦ ਤੇ ਨਾ ਤੇਰਾ ਬਹੁਤ ਬਹੁਤ ਸ਼ੁਕਰੀਆ।
ਕੋਈ ਨਹੀਂ, ਕੋਈ
ਔਰ ਚਲੋ ਮੈਂ ਥੋੜਾ ਜਿਹਾ ਕਰਮਯੋਗੀ ਆ, ਮੇਰਾ ਮੰਨਣਾ ਹੈ ਕਿ ਚਲੋ ਇਹਨਾਂ 'ਚ ਵੀ ਬਹੁਤ ਕੁਝ ਹੋਊਗਾ, ਜਿਹੜੀ ਚੀਜ਼ ਬਾਰੇ ਗਿਆਨ ਨਹੀਂ ਆਪਾਂ ਉਹਦੇ ਬਾਰੇ ਟਿੱਪਣੀ ਵੀ ਨਹੀਂ ਕਰਦੇ, ਪਰ ਮੇਰਾ ਮੰਨਣਾ ਇਹ ਆ ਵੀ ਪ੍ਰਮਾਤਮਾ ਨੇ ਪ੍ਰਲਬਧ ਲਿਖੀ ਹੋਈ ਆ ਤੇ ਸਾਡਾ ਕੰਮ ਆਪਣੇ ਕਰਮ ਕਰੀ ਜਾਣਾ, ਇਹ ਫਲ ਉਹਦਾ ਕੰਮ ਆ। ਮੇਰੀ ਇਹ ਸੋਚ ਆ ਜੀ, ਸਾਡੇ ਮਾਸਟਰਾਂ ਨੇ ਤਾਂ ਸਾਨੂੰ ਇਹੀ ਪੜ੍ਹਾਇਆ ਤਾ।
ਉਹਦੇ ਬਿਨਾਂ ਤਾਂ ਜਨਾਬ ਦੇਖੋ, ਰੱਬ ਦੇ ਬਿਨਾਂ ਤਾਂ ਕੋਈ ਦੇਖੋ ਦਰਖਤ ਦਾ ਪੱਤਾ ਵੀ ਨਹੀਂ ਹਿੱਲਦਾ।
ਬਿਲਕੁਲ ਬਿਲਕੁਲ।
ਉਹਦੇ ਉਹਦੀ ਇਜਾਜ਼ਤ ਤੋਂ ਬਗੈਰ ਤਾਂ ਕੋਈ ਵੀ ਨਹੀਂ ਹਿੱਲ ਸਕਦਾ।
ਤੇ ਬਿਲਕੁਲ। ਤੇ ਮਿੱਤਰ ਦਾ ਬਹੁਤ ਬਹੁਤ ਧੰਨਵਾਦ ਜੀ।
ਕੋਈ ਕੋਈ
ਚੰਗਾ ਜੀ, ਹੁਣ ਤੁਹਾਨੂੰ ਰਤਨਾਂ ਬਾਰੇ ਪੂਰੀ ਜਾਣਕਾਰੀ ਹੋ ਗਈ।
ਕੋਈ ਨਹੀਂ, ਕੋਈ ਨਹੀਂ ਜਨਾਬ।
ਧੰਨਵਾਦ ਭਰਾ, Thank you.